ਇਹ ਤੁਹਾਨੂੰ ਗੱਲ ਕੌੜੀ ਲੱਗੇਗੀ, ਪਰ ਇਹ ਕੌੜੀ ਸੱਚਾਈ ਹੈ। ਤੁਸੀਂ ਦੇਖ ਲਓ, ਪੇਸ਼ੈਂਟ ਆਟੋ ਦੇ ਵਿੱਚ ਮਰਨ ਵਾਲੇ ਹਾਲਾਤ ਤੇ ਹੈ। ਜਿਹਦੇ ਕੋਲ ਪੈਸੇ ਹੋਊਗੇ ਉਹ ਐਡਮਿਟ ਕਿਉਂ ਨਹੀਂ ਕਰਾਊਗਾ? ਉਹਨਾਂ ਕੋਲ ਨਹੀਂ ਪੈਸੇ। ਇੱਕ ਮਰੀਜ਼ ਦੀ ਤੁਹਾਨੂੰ ਮੈਂ ਅੱਜ ਵੀਡੀਓ ਦਿਖਾਈ ਹੈ ਤੇ ਮਰੀਜ਼ਾਂ ਦੀ ਲਾਈਨ ਦੇਖ ਲਓ। ਹੁਣ ਆਹ ਚੀਜ਼ਾਂ ਦੇਖ ਕੇ ਯਾਰ ਥੋੜੀ ਜਿਹੀ ਸ਼ਰਮ ਮਹਿਸੂਸ ਕਰੋ। ਹਾਲਾਤ ਦੇਖ ਕੇ ਸਾਨੂੰ ਆਪ ਨੂੰ ਇਨਸਾਨੀਅਤ ਹੋਣ ਦੇ ਨਾਤੇ ਨਾ ਸਾਨੂੰ ਸ਼ਰਮ ਆਉਂਦੀ ਹੈ। ਅਰਦਾਸ ਕਰਿਓ ਇਹਨਾਂ ਵਾਸਤੇ। ਇਸ ਮਾਂ ਦੀ ਸੇਵਾ ਤੋਂ ਉੱਤੇ ਦੁਨੀਆ 'ਚ ਕੋਈ ਸੇਵਾ ਨਹੀਂ ਹੋ ਸਕਦੀ। ਇਹਦੀਆਂ ਮਤਲਬ ਢਿੱਡੋਂ ਦੁਆਵਾਂ ਤੁਹਾਨੂੰ ਮਿਲਣਗੀਆਂ ਜੇ ਤੁਸੀਂ ਇਹਦੇ ਲਈ ਅਰਦਾਸ ਕਰੋਗੇ, ਵੀਡੀਓ ਨੂੰ ਸ਼ੇਅਰ ਕਰੋਗੇ, ਕਿਉਂਕਿ ਉਸ ਮਾਂ ਤੇ ਕੀ ਬੀਤ ਰਹੀ ਹੋਏਗੀ ਜਿਹਦੀ ਉਹ ਧੀ ਹੈ, ਜਾਂ ਜਿਹੜਾ ਤਿੰਨ ਦਿਨ ਦਾ ਬੱਚਾ ਘਰੇ ਬੈਠਾ ਹੈ ਉਹਦੇ ਤੇ ਕੀ ਬੀਤ ਰਹੀ ਹੋਏਗੀ।
ਮੇਰੀ ਬੇਟੀ ਪੁੱਤ ਦਿੱਤਾ ਹੋਇਆ ਸੀਗਾ, ਤਿੰਨ ਚਾਰ ਦਿਨ ਦਾ ਹੋ ਗਿਆ। ਅਸੀਂ ਧੱਕੇ ਖਾਂਦੇ ਪਰ ਰੋਜ਼ ਵੀ ਤਾਂ ਵਿੱਚ ਮੇਰੀ ਕੁੜੀ ਦਾ ਹਾਲ ਦੇਖ ਲਓ ਕੀ ਹੋਇਆ ਪਿਆ।
ਅੱਛਾ ਜੀ, ਇਹਨਾਂ ਦੇ ਹਸਬੰਡ ਕਿੱਥੇ ਹੈ?
ਆਰ ਖੜਾ ਹਸਬੈਂਡ ਨਾਲ ਹੀ
ਆਰੇ ਨਾਲ ਹੀ ਹੈ।
ਕੀ ਕਿੱਥੇ ਹਸਬੰਡ ਇਹਨਾਂ ਦੇ?
ਆਰ ਖੜਾ।
ਕੀ ਹੋਇਆ ਜੀ ਇਹਨਾਂ ਨੂੰ? ਆਜੋ ਆਜੋ, ਅੱਗੇ ਆਜੋ।
ਆ ਜਾ, ਅੱਗੇ ਆ ਜਾ।
ਇਹਨਾਂ ਦਾ ਆਪਰੇਟ ਹੋਇਆ ਸੀਗਾ, ਉਸ ਤੋਂ ਬਾਅਦ ਤੋਂ ਬਾਅਦ
ਆਪਰੇਟ ਹੋਇਆ ਸੀ ਆਪਰੇਸ਼ਨ ਨਾਲ ਜੀਵਨ ਚ ਪਿਆ ਸੀ, ਆਪਰੇਟ ਕਰਾ ਲਿਆ। ਪਹਿਲਾਂ ਸਿਵਲ 'ਚ ਸਾਨੂੰ ਬਹੁਤ ਧੱਕੇ ਖਾਦੇ ਸੀ ਪੂਰੇ।
ਆਪਰੇਟ ਕਾਹਦਾ ਬੱਚਾ ਹੋਇਆ ਇਹਨਾਂ ਦੇ?
ਹਾਂਜੀ।
ਬੱਚਾ ਹੋਇਆ,
ਕਦੋਂ?
ਬੱਚਾ ਪਰਸੋਂ ਹੀ ਹੋਇਆ ਜੀ।
ਹਾਂਜੀ, ਤਿੰਨ ਚਾਰ ਦਿਨ ਦਾ ਹੋਇਆ ਜੀ।
ਕਿੱਥੇ ਬੱਚਾ?
ਬੱਚਾ ਘਰੇ ਆ ਛੱਡ ਕੇ
ਬੱਚਾ ਘਰੇ ਛੱਡ ਕੇ ਆਏ ਆ,
ਬੇਟਾ ਬੇਟੀ?
ਬੇਟਾ ਜੀ।
ਬੇਟਾ ਹੋਇਆ।
ਬੇਟਾ ਹੈ ਮੇਰਾ।
ਅੱਛਾ, ਸਿਵਲ ਹੋਇਆ। ਕੀ ਕਹਿੰਦੇ ਸਿਵਲ ਵਾਲੇ?
ਹਾਂਜੀ।
ਸਿਵਲ ਵਾਲਿਆਂ ਨੇ ਨਹੀਂ, ਸਿਵਲ ਜਵਾਬ ਦੇ ਦਿੱਤਾ ਸਾਨੂੰ। ਪਹਿਲਾਂ ਅਸੀਂ ਜਗਰਾਉਂ ਲੈ ਕੇ ਜਗਰਾਉਂ ਲੈ ਕੇ ਜਗਰਾਉਂ ਵਾਲਿਆਂ ਨੇ ਸਾਨੂੰ ਜਵਾਬ, ਫਿਰ ਅਸੀਂ ਇੱਥੇ ਲੈ ਕੇ ਗਏ ਤੇ ਇਹਨਾਂ ਨੇ ਜਵਾਬ ਦੇ ਕਹਿੰਦੇ ਖੂਨ
ਕਿੱਥੇ ਰਸੀਦਾਂ, ਕਿੱਥੇ ਕੋਈ ਕਾਗਜ਼ ਪੱਤਰ ਤਾਂ?
ਡਿਲੀਵਰੀ ਕਰਾਉਣੀ ਸੀਗੀ ਸਿਵਲ ਹਸਪੀਟਲ ਹੀ, ਸਿਵਲ
ਕਾ ਹਾਂ
ਅੱਛਾ ਜੀ,
ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ ਸੀਗਾ।
ਕੀ ਕਹਿੰਦੇ
ਜਵਾਬ ਦੇ ਦਿੱਤਾ ਸਾਨੂੰ,
ਫਿਰ ਅਸੀਂ ਪ੍ਰਾਈਵੇਟ ਪ੍ਰਾਈਵੇਟ ਕਰਾਇਆ ਸੀ ਡਿਲੀਵਰੀ
ਜਵਾਬ? ਅੱਛਾ ਜੀ,
ਕਹਿੰਦੇ ਪ੍ਰਾਈਵੇਟ ਕਰਾਓ ਡਿਲੀਵਰੀ।
ਤੇ ਪ੍ਰਾਈਵੇਟ ਡਿਲੀਵਰੀ ਕਰਾਈ
ਸਿਵਲ ਵਾਲੇ ਕਹਿੰਦੇ।
ਹਾਂਜੀ, ਕਹਿੰਦੇ ਤੇ ਬਲੱਡ ਹੈ ਨਹੀਂ ਗਾ, ਸੈੱਲ ਹੈ ਨਹੀਂ ਗੇ।
ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਾਈਵੇਟ ਕਰਾਈ ਡਿਲੀਵਰੀ। ਦੂਜੇ ਦਿਨ ਇਹਨਾਂ ਨੂੰ ਸਾਹ ਦੀ ਦਿੱਕਤ ਆਉਣ ਲੱਗ ਗਈ, ਬੀਪੀ ਨਹੀਂ ਸੈੱਟ ਹੋ ਰਿਹਾ, ਪਲ ਪਲਸ ਵੀ ਨਾਰਮਲ ਨਹੀਂ ਹੈ, ਟਿਕ ਨਹੀਂ ਰਹੀ ਹੈਗੀ।
ਅੱਛਾ ਜੀ, ਅੱਛਾ ਜੀ। ਪਰਸੋਂ ਦੀ ਸਿਵਲ ਵਾਲੀ ਪਰਚੀ ਹੈਗੀ ਕੋਈ? ਇਹ ਤਾਂ ਅਗਸਤ ਦੀ ਹੈ।
ਦੱਸ ਹੈਗੀ ਆ ਜੀ
ਜਿਹੜੀ ਪਰਸੋਂ ਡਾਕਟਰ ਨੇ ਸਿਵਲ ਵਾਲਿਆਂ ਨੇ ਜਵਾਬ ਦੇ ਕੇ ਇੱਕ ਪਰਚੀ ਦਿੱਤੀ ਹੋਏਗੀ ਰੈਫਰ ਲੈਟਰ ਦੀ, ਉਹ ਕਿੱਥੇ?
ਹਾਂਜੀ, ਰੈਫਰ ਕਿੱਥੇ ਆ?
ਪਰਚੀ ਕਿੱਥੇ ਆ ਉਹ?
ਤੁਸੀਂ
ਰੈਫਰ ਲੈਟਰ ਦੀ ਪਰਚੀ
ਇਹਦੇ
ਨਾਲ ਗਏ ਸੀ
ਦਿਖਾਇਓ।
ਵਿੱਚ ਹੀ ਆ
ਭਾਜੀ ਰੈਫਰ
ਉਹਨਾਂ ਨੇ
ਫਾਈਲ ਦੇ ਵਿੱਚ ਹੀ।
ਲੈਟਰ।
ਫਾਈਲ ਦੇ ਵਿੱਚੇ ਰੱਖ ਲਈ ਸੀਗੀ।
ਤੁਹਾਡਾ ਪੇਸ਼ੈਂਟ ਇੰਨਾ ਸੀਰੀਅਸ ਹੈ, ਤੁਸੀਂ ਇਹਨੂੰ ਐਡਮਿਟ ਕਿਉਂ ਨਹੀਂ ਕਰਾ ਰਹੇ?
ਐਡਮਿਟ ਭਾਜੀ ਕਰਵਾਇਆ ਸੀਗਾ ਡੀਐਮਸੀ, ਪਰਸੋਂ ਰਾਤ ਦੇ ਡੀਐਮਸੀ ਵੀ ਹਸਪੀਟਲ ਐਡਮਿਟ ਸੀਗੇ, ਪਰ ਜਾਣੀ ਕਿ ਪੈਸੇ ਧੇਲੇ ਦੀ
ਐਡਮਿਟ ਕਿੱਥੇ ਕਰਾਂ ਪੁੱਤ, ਮੇਰੇ ਕੋਲ ਪੈਸੇ ਨਹੀਂ ਕਰ ਡੀਐਮਸੀ ਕਰਾ ਅੱਛਾ,
ਡੀਐਮਸੀ ਕਿੰਨੇ ਪੈਸੇ ਲੱਗ ਗਏ?
ਵਜ੍ਹਾ ਨਾਲ ਫਿਰ ਡੀਐਮਸੀ ਅਠੱਤੀ ਹਜ਼ਾਰ ਰੁਪਇਆ ਲੱਗ ਗਿਆ।
ਸਾਡਾ ਲੱਗ ਗਿਆ ਅਠੱਤੀ ਸੌ ਰੁਪਇਆ, ਅਠੱਤੀ ਅਠੱਤੀ ਹਜ਼ਾਰ ਰੁਪਇਆ ਲੈ ਲਿਆ ਉਹਨਾਂ ਨੇ। ਮੈਂ ਪਤਾ ਨਹੀਂ ਵਿਚਾਰੇ ਕਿਤੇ ਕਿਤੋਂ ਫੜ ਫੜ ਕੇ ਪੁੱਤ, ਕਿਤੇ ਕਿਸੇ ਦੀ
ਫਿਰ ਉਹ ਆਈਸੀਯੂ 'ਚ ਸ਼ਿਫਟ ਕਰਨ ਨੂੰ ਕਹਿ ਰਹੇ ਸੀਗੇ।
ਅੱਛਾ, ਹੁਣ ਪੈਸੇ ਮੁੱਕ ਗਏ ਤੇ ਕੱਢਤਾ।
ਮਿਹਨਤ ਕਰ ਕਰ ਪੁੱਤ, ਪੈਸੇ ਖਤਮ ਹੋ ਗਏ। ਹਾਂਜੀ,
ਤੇ ਉਹਨਾਂ ਨੇ ਕੱਢਤਾ, ਕੀ ਕਹਿੰਦੇ ਲੈ ਜਾਓ?
ਨਹੀਂ, ਆਈਸੀਯੂ 'ਚ ਸ਼ਿਫਟ ਕਰ ਰਹੀ ਸੀ ਉਹ ਤਾਂ, ਪਰ
ਪਰ ਅਸੀਂ ਆਪਣੀ ਮਰਜ਼ੀ ਨਾਲ ਛੁੱਟੀ
ਅੱਛਾ,
ਸਾਡੇ ਕੋਲੇ ਪੈਸੇ ਨਹੀਂ ਸੀਗੇ ਤੇ ਫਿਰ ਅਸੀਂ ਕੋਈ ਛੁੱਟੀ ਕਰਾ
ਅਸੀਂ ਆਪਣੀ ਮਰਜ਼ੀ ਨਾਲ ਛੁੱਟੀ ਲਈ ਆ ਉੱਥੋਂ।
ਤੇ ਡੀਐਮਸੀ ਦੀ ਸਲਿੱਪਾਂ ਕਿੱਥੇ, ਪਰਚੀਆਂ ਕਿੱਥੇ?
ਕੇ ਲੈ
ਕੀ ਇਲਾਜ ਚੱਲੇ? ਪੇਪਰ ਪੂਰੇ ਨਹੀਂ ਹੈਗੇ।
ਉੱਥੇ ਫਾਈਲ ਤਾਂ ਡੀਐਮਸੀ ਵਾਲਿਆਂ ਨੇ ਰੱਖ ਲਈ ਸੀ।
ਨਹੀਂ, ਪੇਪਰ ਤਾਂ ਦਿੰਦੇ ਆ ਨਾ, ਬਿੱਲ ਬੁੱਲ ਦਿੰਦੇ ਆ, ਕਿੱਥੇ ਗਏ ਉਹ ਸਾਰੇ?
ਹਾਂਜੀ, ਬਿੱਲ ਕਿੱਥੇ ਆ ਡੀਐਮਸੀ ਦਾ?
ਤੁਹਾਡਾ ਪੇਸ਼ੈਂਟ ਹੁਣ ਇੰਨਾ ਸੀਰੀਅਸ ਹੈ,
ਬਿੱਲ ਹੋਣੇ ਤੁਹਾਡੇ
ਬਿੱਲ ਘਰੇ ਬਿੱਲ ਜਿਹੜੀ ਬਿੱਲ ਦਿੱਤਾ ਸੀ ਆਪਾਂ ਨੂੰ ਸਿੱਟੀ
ਕੋਈ ਹੈ ਤੁਹਾਡੇ ਕੋਲ ਹੋਰ ਸਲਿੱਪਾਂ ਹੈ? ਸਿਵਲ ਵਾਲੀ ਪਰਚੀ ਕਿੱਥੇ ਹੈ ਤੁਹਾਡੀ? ਸਿਵਲ ਜਿਹੜੀ ਸਿਵਲ ਵਾਲਿਆਂ ਨੇ ਪਰਚੀ ਦਿੱਤੀ ਸੀ ਉਹ ਕਿੱਥੇ ਹੈ?
ਭਾਜੀ ਦੋ ਤੁਸੀਂ ਨਾਲ ਗਏ ਸੀ।
ਸਿਵਲ ਵਾਲੀਆਂ ਪਰਚੀਆਂ
ਤੁਸੀਂ ਪੇਸ਼ੈਂਟ ਦੇ ਹਸਬੈਂਡ ਹੋ, ਤੁਸੀਂ ਜ਼ਿੰਮੇਵਾਰੀ ਕਿੱਥੇ ਤੁਹਾਡੀ? ਮਤਲਬ ਤੁਸੀਂ ਕਿੱਥੇ ਸਲਿੱਪ ਕਿੱਥੇ ਸਾਰੀ?
ਭਾਜੀ ਅੰਦਰੋਂ ਦਿੱਤੇ ਨਹੀਂ, ਆਸ਼ਾ ਵਰਕਰ ਨੇ ਫਾਈਲ ਰਖਾਤੀ ਸੀ।
ਪਰਚੀ ਨਹੀਂ ਦਿੱਤੀ, ਫਾਈਲ ਉੱਥੇ ਰਖਾ ਲਈ।
ਨਹੀਂ ਆਂਟੀ, ਇਲਾਜ ਕਰਾਉਂਦੇ ਆਪਾਂ, ਸਾਰੇ ਪੇਪਰ ਤਾਂ ਸਾਹਮਣੇ ਆ ਨਾ। ਹੁਣ ਇੱਦਾਂ ਪਤਾ ਕਿੱਦਾਂ ਲੱਗੂਗਾ ਕਿ ਪੇਸ਼ੈਂਟ ਨੂੰ ਕੀ ਪ੍ਰੋ- ਕੀ ਕਹਿੰਦੇ ਡਾਕਟਰ, ਕੀ ਦਿੱਕਤ ਆਈ ਹੈ?
ਇਹਦੇ ਵਿੱਚ ਇਹ ਫਾਈਲ 'ਚ ਦੇਖੋ
ਇੱਕ ਤਾਂ ਸਾਹ ਦੀ ਪ੍ਰੋਬਲਮ ਆ ਤੇ ਡੀਐਮਸੀ
ਦਿੱਕਤ ਜੀ ਸਾਹਿਬ।
ਸਾਹ ਦੀ ਦਿੱਕਤ ਪਹਿਲਾਂ ਤੋਂ ਹੈ ਕਿ ਬੱਚੇ ਤੋਂ ਬਾਅਦ ਹੋ ਰਹੀ ਹੈ?
ਨਹੀਂ, ਹੁਣੇ ਹੀ ਆਈ ਹੈ ਬੱਚੇ ਤੋਂ।
ਪਹਿਲਾਂ ਕੋਈ ਦਿੱਕਤ ਨਹੀਂ ਸੀ।
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਜੇ ਇਹਨਾਂ ਨੂੰ ਮੈਂ ਐਡਮਿਟ ਕਰਾ ਦਾਂ ਹੁਣੀ ਫਰੀਦਕੋਟ ਤਾਂ ਚੱਲ ਜੂਗੇ?
ਹਾਂਜੀ।
ਐਂਬੂਲੈਂਸ ਖੜੀ ਹੈ ਮੇਰੇ ਕੋਲ, ਇਲਾਜ ਦਾ ਸਾਰਾ ਖਰਚਾ ਮੈਂ ਕਰ ਦੂੰਗਾ, ਪੈਸੇ ਸਾਰੇ ਅਸੀਂ ਲਾ ਦਾਂਗੇ, ਪਰ ਤੁਹਾਨੂੰ ਜਾਣਾ ਪੈਣਾ ਜਾਂ ਫਰੀਦਕੋਟ ਜਾਂ ਪੀਜੀਆਈ, ਦੱਸੋ ਕਿੱਥੇ ਜਾਣਾ?
ਫਰੀਦਕੋਟ ਤਾਂ ਬਹੁਤ ਦੂਰ ਪਊਗਾ।
ਜਿੱਥੇ ਮਰਜ਼ੀ ਭੇਜ ਦਿਓ, ਸਾਡੀ ਕੁੜੀ ਠੀਕ ਕੁੜੀ ਠੀਕ ਹੋਣੀ ਚਾਹੀਦੀ ਹੈ ਜੀ ਸਾਡੀ।
ਨਹੀਂ ਆਂਟੀ, ਗੱਡੀ 'ਚ ਭੇਜਣਾ, ਦੂਰ ਤਾਂ ਕੋਈ ਚੱਕਰ ਨਹੀਂ, ਮੇਰੀ ਐਂਬੂਲੈਂਸ ਖੜੀ ਹੈ। ਦੇਖੋ, ਜੇ ਤੁਸੀਂ ਸਲਾਹ ਕਰ ਲਓ, ਤੁਹਾਡੇ ਕੋਲ ਪੰਜ।
ਕੁੜੀ ਠੀਕ ਹੋ।
ਨਹੀਂ ਕੋਈ ਨਹੀਂ, ਜਿੱਥੇ ਆਏ ਲੈ ਲਓ।
ਮੇਰੀ ਗੱਲ ਇੱਕ ਗੱਲ ਸਮਝੋ,
ਹਾਂਜੀ
ਹਾਂਜੀ।
ਮੈਂ ਕੋਈ ਲੀਡਰ ਤਾਂ ਹੈ ਨਹੀਂ ਕਿ ਚਾਰ ਬੰਦੇ ਦੇਖ ਰਹੇ ਨੇ, ਵੀਡੀਓ ਬਣ ਰਹੀ ਹੈ, ਮੈਂ ਕਹਿ ਦਿੰਦਾ ਚਲੋ ਜੀ ਕਰਾ ਦਿਓ ਐਡਮਿਟ। ਮੇਰੇ ਕੋਲ ਸੌ ਮਰੀਜ਼ ਬੈਠਾ, ਸੌਆਂ ਨੂੰ ਜੇ ਮੈਂ ਡੀਐਮਸੀ ਐਡਮਿਟ ਕਰਾਵਾਂ ਤਾਂ ਮੈਨੂੰ ਸੌ ਮਰੀਜ਼ਾਂ ਲਈ ਇੱਕ ਕਰੋੜ ਰੁਪਏ ਚਾਹੀਦਾ।
ਹਾਂਜੀ
ਹਾਂਜੀ
ਇੱਕ ਕਰੋੜ ਰੁਪਏ ਦੇਣ ਵਾਸਤੇ ਕੋਈ ਨਹੀਂ ਬੈਠਾ।
ਹਾਂਜੀ
ਹਾਂਜੀ ਹਾਂਜੀ।
ਹਰ ਬੰਦੇ ਦੀ ਸੇਵਾ, ਕਿਸੇ ਦੀ ਪੰਜ ਸੌ ਰੁਪਏ, ਕਿਸੇ ਦੀ ਹਜ਼ਾਰ ਰੁਪਏ, ਤਾਂ ਮੇਰੀ ਪ੍ਰਾਈਵੇਟ ਹਸਪੀਟਲ ਐਡਮਿਟ ਕਰਾਉਣ ਵਾਲੀ ਤਾਂ ਔਕਾਤ ਹੈ ਨਹੀਂ।
ਠੀਕ ਹੈ ਜੀ।
ਨਹੀਂ ਜੀ ਨਹੀਂ, ਅਸੀਂ ਕਹਿ ਨਹੀਂ ਰਹੇ।
ਐਂਬੂਲੈਂਸ ਖੜੀ ਹੈ, ਫਰੀਦਕੋਟ ਮੈਂ ਭੇਜ ਦਿੰਦਾ, ਉੱਥੇ ਮੇਰਾ ਮੁੰਡਾ ਮਿਲੇਗਾ, ਐਡਮਿਟ ਕਰਾ ਦੇਗਾ, ਦਵਾਈਆਂ, ਇਲਾਜ ਸਾਰਾ A to Z ਮੇਰੀ ਜ਼ਿੰਮੇਵਾਰੀ, ਇਹ ਮੈਂ ਕਰ ਸਕਦਾ।
ਅੱਛਾ ਜੀ।
ਤੁਸੀਂ ਪੰਜ ਮਿੰਟ ਸਲਾਹ ਕਰ ਲਓ ਆਪਸ 'ਚ, ਜਿੱਦਾਂ ਵੀ ਕਰਨਾ ਮੈਨੂੰ ਦੱਸ ਦਿਓ। ਠੀਕ ਹੈ ਜੀ, ਆਪਸ 'ਚ ਕਰ ਲਓ, ਮੈਂ ਉੱਥੇ ਬੈਠਾ। ਇਹ ਤੁਹਾਨੂੰ ਗੱਲ ਕੌੜੀ ਲੱਗੇਗੀ, ਪਰ ਇਹ ਕੌੜੀ ਸੱਚਾਈ ਹੈ। ਤੁਸੀਂ ਦੇਖ ਲਓ, ਪੇਸ਼ੈਂਟ ਆਟੋ ਦੇ ਵਿੱਚ ਮਰਨ ਵਾਲੇ ਹਾਲਾਤ ਤੇ ਹੈ, ਜਿਹਦੇ ਕੋਲ ਪੈਸੇ ਹੋਊਗੇ ਉਹ ਐਡਮਿਟ ਕਿਉਂ ਨਹੀਂ ਕਰਾਊਗਾ? ਉਹਨਾਂ ਕੋਲ ਨਹੀਂ ਪੈਸੇ। ਸਿਵਲ ਵਾਲਿਆਂ ਦੇ ਚਲੋ ਠੀਕ ਹੈ, ਸਰਕਾਰਾਂ ਵੀਡੀਓ 'ਚ ਕਹਿੰਦੀਆਂ ਨੇ ਐਂ ਕਰਤਾ ਉਹ ਕਰਤਾ, ਗਰਾਊਂਡ ਤੇ ਕੀ ਹਾਲਾਤ ਹੈ ਨਾ, ਉਹ ਇੱਥੇ ਆ ਕੇ ਦੇਖਿਆ ਕਰੋ। ਹੁਣ ਅਸੀਂ ਆਪਣੀ ਲੋਕੇਸ਼ਨ ਤੇ ਆ, ਉਹ ਮਰੀਜ਼ਾਂ ਦਾ ਰਸ਼ ਦੇਖ ਲਓ ਸਾਹਮਣੇ। ਹੁਣ ਇੰਨਾ ਮਰੀਜ਼ ਹੈ ਹੈਲਪ ਲੈਣ ਲਈ। ਲੋਕ ਬੜਾ ਸੌਖਾ ਘਰੇ ਬਹਿ ਕੇ ਵੀਡੀਓ 'ਚ ਕਹਿ ਦਿੰਦੇ ਨੇ ਸਾਡੀ ਹੈਲਪ ਨਹੀਂ ਹੋਈ, ਅਨਮੋਲ ਇੱਦਾਂ, ਅਨਮੋਲ ਉਹ, ਬੜਾ ਸੌਖਾ ਬਾਈ ਇੱਕ ਦੂਜੇ ਨੂੰ ਉਂਗਲਾਂ ਕਰਨਾ, ਪਰ ਬੜਾ ਔਖਾ ਇੱਥੇ ਆਉਣਾ। ਇੱਕ ਮਰੀਜ਼ ਦੀ ਤੁਹਾਨੂੰ ਮੈਂ ਅੱਜ ਵੀਡੀਓ ਦਿਖਾਈ ਹੈ ਤੇ ਮਰੀਜ਼ਾਂ ਦੀ ਲਾਈਨ ਦੇਖ ਲਓ। ਆਹ ਮਰੀਜ਼ ਹੀ ਮਰੀਜ਼ ਬੈਠੇ ਨੇ। ਆਜੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਮਰਵਾ ਵੀ ਦਿੰਦਾ, ਆਜੋ। ਘਰੇ ਬੈਠੇ ਬੜਾ ਸੌਖਾ ਕਮੈਂਟਰੀ ਕਰਨਾ। ਮੈਂ ਤਾਂ ਕਈ ਲੋਕਾਂ ਦੇ ਹੈਰਾਨ ਆ ਕਿ ਘਰੇ ਬੈਠੇ ਵੀਡੀਓ ਸ਼ੇਅਰ ਕਰਨ ਨੂੰ ਵੀ ਉਹਨਾਂ ਨੂੰ ਇਹ ਕਹਿਣ ਲੱਗਦਾ ਕਿ ਪਤਾ ਨਹੀਂ ਜਿਵੇਂ ਕੀ ਹੋਈ ਹੋ ਗਿਆ। ਵੀਡੀਓ ਸ਼ੇਅਰ ਕਰਨ ਦੇ ਨਾਲ ਡੋਨਰਾਂ ਤੱਕ ਵੀਡੀਓ ਪਹੁੰਚਦੀ ਹੈ, ਲੋਕ ਹੈਲਪ ਕਰਨ ਆਉਂਦੇ ਨੇ, ਮੋਟੀਵੇਟ ਹੁੰਦੇ ਨੇ। ਸੋਸ਼ਲ ਮੀਡੀਆ ਤੇ ਕੋਈ ਇਹ ਥੋੜ੍ਹੀ Instagram ਮੈਨੂੰ ਕੋਈ ਪੈਸੇ ਦੇ ਰਿਹਾ ਵੀਡੀਓ ਜ਼ਿਆਦਾ ਵਿਊ ਆਉਣ ਦੇ। ਮੈਂ ਤਾਂ ਸਿਰਫ ਇਹਨਾਂ ਦਾ ਦਰਦ ਸੁਣਦਾ। ਹੁਣ ਉਹ ਮਾਂ ਦਾ ਦਰਦ ਸੁਣਿਆ, ਤੁਹਾਨੂੰ ਸੁਣਾਤਾ। ਜੇ ਤਰਸ ਹੋਊਗਾ ਇਹਨਾਂ ਦੀ ਹੈਲਪ ਕਰਨ ਆ ਜਾਓ। ਔਰ ਇਹ ਤੁਹਾਨੂੰ ਕੀ ਲੱਗਦਾ ਫਰੀਦਕੋਟ ਫ੍ਰੀ ਇਲਾਜ ਹੋਏਗਾ? ਫਰੀਦਕੋਟ ਦੇ ਵਿੱਚ ਘੱਟੋ ਘੱਟ ਰੋਜ਼ ਦੀ ਦਵਾਈ ਸਾਡੀ ਪੱਚੀ ਤੀਹ ਹਜ਼ਾਰ ਰੁਪਏ ਦੀ ਦਵਾਈ ਜਾਂਦੀ ਫਰੀਦਕੋਟ 'ਚ, ਪੱਚੀ ਤੀਹ ਹਜ਼ਾਰ ਦੀ ਦਵਾਈ ਕੋਈ ਫ੍ਰੀ ਨਹੀਂ ਹੈਗਾ ਉੱਥੇ। ਮੈਂ ਤੁਹਾਨੂੰ ਫਰੀਦਕੋਟ ਦਾ ਗਰੁੱਪ ਦਿਖਾ ਦਿੰਦਾ। ਆ ਮੇਰਾ ਫਰੀਦਕੋਟ ਦਾ ਗਰੁੱਪ ਹੈ, ਜੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਹੋਵੇ ਤਾਂ ਆ ਕੇ ਜ਼ਰੂਰ ਕਲੀਅਰ ਵੀ ਕਰ ਸਕਦਾ। ਕਲੀਅਰ ਨਜ਼ਰ ਆ ਰਿਹਾ? ਆ ਫਰੀਦਕੋਟ ਦਾ ਮੇਰਾ ਗਰੁੱਪ ਹੈ, ਫਰੀਦਕੋਟ ਸਰਕਾਰੀ। ਕਈ ਲੋਕਾਂ ਨੂੰ ਇਹ ਵਹਿਮ ਨਾ ਹੋਵੇ ਕਿ ਸਰਕਾਰੀ ਹੈ ਤਾਂ ਮਤਲਬ ਫ੍ਰੀ ਹੈ। ਸਰਕਾਰੀ ਉੱਥੇ ਟਰੀਟਮੈਂਟ ਸਸਤੇ ਘੱਟ ਪੈਸੇ 'ਚ ਹੁੰਦਾ ਤੇ ਵਧੀਆ ਇਲਾਜ ਹੁੰਦਾ। ਆਹ ਦੇ ਆਹ ਅੱਜ ਦੀਆਂ ਪਰਚੀਆਂ ਨੇ ਸਾਰੀਆਂ, ਅੱਜ ਦੀਆਂ, ਅੱਜ ਦੇ ਹਿਸਾਬ ਕਿਤਾਬ ਹੈ, ਅੱਜ ਦੇ ਬਿੱਲ ਨੇ। ਤਰੀਕਾਂ ਪੜ੍ਹ ਲਓ, ਨਾਲ ਪੇਸ਼ੈਂਟ ਦੇ ਨਾਮ ਪੜ੍ਹ ਲਓ। ਤੇ ਆਹ ਤਿੰਨ ਸੌ ਦਸ ਰੁਪਏ ਦੀ ਦਵਾਈ ਗਈ ਹੋਈ ਹੈ, ਆਹ ਇੱਕ ਸੌ ਸੱਤਰ ਰੁਪਏ ਦੀ ਦਵਾਈ ਗਈ ਹੈ, ਆਹ ਤਿੰਨ ਸੌ ਦਸ ਦੀ ਦਵਾਈ ਗਈ ਹੈ, ਆਹ ਬਾਰਾਂ ਸੌ ਪੰਜ ਰੁਪਏ ਦੀ ਦਵਾਈ ਗਈ ਹੈ, ਆਹ ਤੇਰਾਂ ਸੌ ਵੀਹ ਰੁਪਏ ਦੀ ਦਵਾਈ ਗਈ ਹੈ, ਆਹ ਅੱਠ ਸੌ ਨੱਬੇ ਰੁਪਏ ਦੀ ਦਵਾਈ ਗਈ ਹੈ, ਆਹ ਪੰਜ ਸੌ ਰੁਪਇਆ ਸਰਕਾਰੀ ਹਸਪੀਟਲ ਫਰੀਦਕੋਟ ਦੇ ਅੰਦਰ ਦੀ ਪਰਚੀ ਹੈ, ਚੈੱਕ ਕਰ ਲਓ। ਅੰਦਰ ਦੀਆਂ ਬਿੱਲ ਬੁੱਲ ਖਰਚਾ ਬਹੁਤ ਹੈਗਾ, ਪਰ ਗੱਲ ਇਹੀ ਹੈ ਕਿ ਸਾਡੇ ਕੋਲ ਡੋਨਰ ਲਿਮਟਿਡ ਹੈ, ਹੈਲਪ ਲੈਣ ਵਾਲੇ ਬਹੁਤ ਜ਼ਿਆਦਾ ਨੇ। ਹੁਣ ਆਹ ਬਾਪੂ ਜੀ ਆਏ ਨੇ। ਤੁਹਾਡਾ ਕੀ ਮਾਤਾ ਜੀ, ਤੁਸੀਂ ਕਿਉਂ ਆਏ ਹੋ ਇੱਥੇ?
ਹਾਂ, ਥੈਲੀ ਬਾਹਰ, ਥੈਲੀ ਬਾਹਰ ਹੈ।
ਕੀ ਹੋਇਆ ਬਾਪੂ ਜੀ?
ਆ ਜੀ ਥੈਲੀ ਕਰਾਉਣੀ ਆ।
ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਕਰਨੇ ਸਾਲ ਹੋ ਗਿਆ ਮੈਨੂੰ ਦਿਹਾੜੀ ਨਹੀਂ ਕੀਤੀ ਗਈ।
ਅੱਛਾ, ਬੱਚੇ?
ਬੱਚਾ ਇੱਕ ਹੈਗਾ, ਉਹ ਆਪਦੇ ਵਿੱਚ ਢਿੱਡ ਪੂਰਾ।
ਗੁਰਦੁਆਰੇ ਬੈਠੇ ਆ ਜੀ, ਗੁਰਦੁਆਰੇ ਬੈਠੇ ਆ ਜੀ ਅਸੀਂ।
ਹਾਂਜੀ, ਅੱਛਾ, ਗੁਰਦੁਆਰਾ ਸਾਹਿਬ ਰਹਿੰਦੇ ਹੋ।
ਹਾਂਜੀ।
ਬੱਚੇ ਕਿੰਨੇ ਆ?
ਬੱਚਾ ਇੱਕ ਹੀ ਮੁੰਡਾ ਵਾ।
ਉਹ ਵੀ ਨਹੀਂ ਪੁੱਛਦਾ।
ਨਾ ਉਹ।
ਨਾ ਨਾ,
ਤੁਸੀਂ ਨਾਲ ਆਏ ਜੀ? ਤੁਸੀਂ ਕੀ ਲੱਗਦਾ ਇਹਨਾਂ ਦੇ?
ਮੈਂ ਇਹਦੀ ਭੈਣ ਆ, ਭਣਵਈਆ ਮੇਰਾ।
ਅੱਛਾ, ਇਲਾਜ ਕਿਉਂ ਨਹੀਂ ਕਰਾ ਪਾ ਰਹੇ?
ਰਾਤ ਸਾਨੂੰ ਦਾਖਲ ਕੀਤਾ ਤੇ ਦਿਨੇ ਇੰਨੀਆਂ ਗੋਲੀਆਂ ਦੇ ਕੇ ਤੋਰਤਾ ਸਾਨੂੰ।
ਹੁਣ ਬਾਪੂ ਜੀ ਇੱਥੇ ਕੀ ਇਲਾਜ ਕਰਾਉਣ ਲਈ ਆਏ ਹੋ? ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ।
ਨਾ ਨਾ,
ਹੁਣ ਆਹ ਚੀਜ਼ਾਂ ਦੇਖ ਕੇ ਯਾਰ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰੋ।
ਆਹ ਗੋਲੀਆਂ ਮੇਰੇ ਕੋਲ ਬੈਗ ਭਰਿਆ ਹੈ।
ਕੋਈ ਗੱਲ ਕੋਈ ਗੱਲ ਨਹੀਂ। ਹੁਣ ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਖਰਚਾ ਬਹੁਤ ਜ਼ਿਆਦਾ ਹੈ, ਡੋਨੇਸ਼ਨ ਬਹੁਤ ਘੱਟ ਹੈ। ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ, ਅਗਰ ਮੇਰੀ ਨਾ ਸੁਣੋ, ਮੇਰੇ ਤੇ ਨਾ ਜਾਓ, ਇਹਨਾਂ ਮਰੀਜ਼ਾਂ ਦੀ ਹੈਲਪ ਕਰਨ ਲਈ ਜ਼ਰੂਰ ਆਓ। ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮੇਰੇ ਬਿਲਕੁਲ ਲੈਫਟ ਸਾਈਡ ਤੇ, ਦੋ ਕਦਮ ਦੀ ਦੂਰੀ ਤੇ ਮੈਂ ਬੈਠਾ। ਮਾਡਲ ਟਾਊਨ ਲੁਧਿਆਣੇ, ਗੋਲ market, kulcha land market, tuition market ਦੇ ਨਾਲ ਵੱਡਾ ਕ੍ਰਿਸ਼ਨਾ ਮੰਦਿਰ। ਤੁਸੀਂ ਦੇਖੋ ਦੋਨੋਂ ਪਰਮਾਤਮਾ ਦੇ ਘਰਾਂ ਦੇ ਵਿਚਕਾਰ ਅਸੀਂ ਬੈਠੇ ਹਾਂ। ਇੱਕ ਪਾਸੇ ਕ੍ਰਿਸ਼ਨ ਮਹਾਰਾਜ ਦਾ ਮੰਦਿਰ, ਇੱਕ ਪਾਸੇ ਗੁਰਦੁਆਰਾ ਸਾਹਿਬ। ਇਸ ਤੋਂ ਉੱਤੇ ਤਾਂ ਕੀ ਹੋਈ, ਅਸੀਂ ਵਿਚਕਾਰ ਬੈਠੇ ਹਾਂ ਔਰ ਇੰਨੇ ਦੁਖੀ ਲੋਕ ਦੇਖੋ ਰੋਜ਼ ਇੱਥੇ ਮਦਦ ਲੈਣ ਲਈ ਆਉਂਦੇ ਨੇ। ਤੁਸੀਂ ਕਿਉਂ ਆਏ ਹੋ ਮਾਤਾ ਜੀ? ਤੁਹਾਡਾ ਕੀ ਜੀ?
ਦੇਖੋ ਹੱਥ।
ਅੱਛਾ, ਤੁਹਾਡੀ ਇਹ ਤੁਹਾਡੀ ਤਾਂ ਮਦਦ ਚੱਲ ਰਹੀ ਇੱਥੋਂ।
ਹਾਂਜੀ ਹਾਂਜੀ, ਹੱਥ ਚੱਲਿਆ ਨਹੀਂ ਅਜੇ।
ਅੱਛਾ ਜੀ, ਚੈੱਕ।
ਆ ਹੁਣ ਅੱਜ ਤਿੰਨ ਦਿਨ ਹੋ ਗਏ ਸਾਨੂੰ ਫਿਰਦਿਆਂ ਨੂੰ। ਉੱਧਰ ਗਏ ਅਸੀਂ ਰਵੀ ਡਾਕਟਰ ਕੋਲੇ, ਉਹਨਾਂ ਨੇ ਸਿਵਲ 'ਚ ਭੇਜਿਆ, ਸਿਵਲ 'ਚੋਂ ਫਿਰ ਅੱਜ ਫਿਰ ਉਹਨਾਂ ਕੋਲੋਂ ਆਏ ਆ,
ਅੱਛਾ ਜੀ, ਕੀ ਕਹਿੰਦੇ ਹੋ? ਦੇਖੋ ਕਿੰਨਾ ਹਸਪੀਟਲਾਂ 'ਚ ਇੰਨੇ ਹਾਲਾਤ।
ਆਏ ਆ ਅਸੀਂ।
ਆਹ ਰਿਪੋਰਟਾਂ ਲੈ।
ਕੋਈ ਗੱਲ ਨਹੀਂ, ਮੈਂ ਕਰਦਾ ਬਾਪੂ ਜੀ ਸਾਰਾ ਹੱਲ ਕਰਾਂ। ਇਹਨਾਂ ਵਾਸਤੇ ਅਰਦਾਸ ਵੀ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ, ਇਹੀ ਬਹੁਤ ਵੱਡੀ ਸੇਵਾ। ਹਾਂਜੀ, ਕੀ ਸਲਾਹ ਕੀਤੀ ਜੀ? ਭੇਜ ਦਈਏ? ਹੁਣ ਤੁਸੀਂ ਦੇਖੋ ਕਿੰਨਾ ਲੋੜਵੰਦ ਮਰੀਜ਼ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਰੋ ਰੋ ਕੇ ਬੁਰਾ ਹਾਲ। ਇਹਦੀ ਜਗ੍ਹਾ ਤੇ ਸਾਡੀ ਧੀ ਹੋਵੇ, ਸਾਡੀ ਸਕੀ ਭੈਣ ਹੋਵੇ, ਸਾਡੀ ਕੋਈ ਘਰ ਦੇ ਹੋਣ, ਫਿਰ ਆਪਾਂ ਕੀ ਕਰਾਂਗੇ? ਫਿਰ ਵੀ ਤਾਂ ਮਦਦ, ਫਿਰ ਵੀ ਤਾਂ ਇਲਾਜ ਕਰਾਵਾਂਗੇ ਨਾ। ਹੁਣ ਉਹ ਆਟੋ 'ਚੋਂ ਬੈਠੀ ਵਿਚਾਰੀ ਤੜਪ ਰਹੀ ਹੈ। ਕੋਈ ਨਹੀਂ, ਐਂਬੂਲੈਂਸ ਲਿਆਓ ਬੇਟਾ ਆਪਣੀ, ਕਿੱਥੇ ਆ ਐਂਬੂਲੈਂਸ ਵਾਲੇ? ਵੀ ਹੱਸਦੇ ਵਸਦੇ ਰਹਿਣ ਜਿਨ੍ਹਾਂ ਨੇ ਡੋਨੇਟ ਕੀਤੀ ਐਂਬੂਲੈਂਸ ਸਾਡੀ ਇੱਕ ਐਨ ਜੀ ਓ ਨੂੰ, ਉਹਨਾਂ ਦਾ ਵੀ ਜਵਾਨ ਬੇਟਾ ਕੈਂਸਰ। ਬੇਟਾ ਲਿਆ ਉਧਰੋਂ ਐਂਬੂਲੈਂਸ। ਹੁਣ ਐਂਬੂਲੈਂਸ ਦੇ ਵਿੱਚ ਤੁਹਾਡੇ ਸਾਹਮਣੇ ਵੀਡੀਓ ਬਣ ਰਹੀ, ਤੁਹਾਡੇ ਸਾਹਮਣੇ ਹੀ ਮਰੀਜ਼ ਜਾਏਗਾ। ਮੇਰਾ ਕੁਛ ਨਹੀਂ, ਸਿੱਧੀ ਜਾ ਕੇ ਇਹਨਾਂ ਦੀ ਹੈਲਪ ਕਰ ਦਿਓ, ਇਹਨਾਂ ਨੂੰ ਦਵਾਈਆਂ ਲੈ ਦਿਓ। ਪੈਸੇ ਕਿਸੇ ਮਰੀਜ਼ ਦੇ ਹੱਥ 'ਚ ਨਾ ਫੜਾਓ, ਕਿਉਂਕਿ ਪੈਸਿਆਂ ਦੀ ਦੁਰਵਰਤੋਂ ਹੋ ਜਾਂਦੀ। ਪਰ ਇੱਥੋਂ ਸਟੋਰੀ ਸੁਣ ਕੇ ਹੁਣ ਆਹ ਦੇਖੋ ਬਾਪੂ, ਆ ਦੇਖੋ, ਆਹ ਬੈਗ ਭਰ ਕੇ ਗੋਲੀਆਂ ਦਾ ਆਲੋ ਚੱਲਦਾ ਪਿਆ।
ਆਹ ਬੈਗ ਭਰ ਕੇ ਇੱਕ
ਇਹ ਕਿਹਨੇ ਦਿੱਤੀ ਬਾਪੂ ਇੰਨੀ ਦਵਾਈ?
ਫਰੀਦਕੋਟ ਵਾਲਿਆ ਰਾਤ ਦਾਖਲ ਕੀਤਾ।
ਅੱਛਾ ਜੀ, ਅੱਛਾ, ਕਿੰਨੇ ਕਰਾਇਆ ਆਪਰੇਸ਼ਨ ਤੁਹਾਡਾ?
ਆਪਰੇਸ਼ਨ ਤਾਂ ਉੱਥੇ ਪੈਟ ਤੇ ਹੋਇਆ।
ਅੱਛਾ ਜੀ, ਆਪ ਹੀ ਕਰਾਇਆ। ਹੁਣ ਇੱਥੇ ਬੜੇ ਮਰੀਜ਼ ਨੇ ਜਿਨ੍ਹਾਂ ਦੀ ਛੋਟੀ ਛੋਟੀ ਕਹਾਣੀਆਂ ਨੇ, ਹੈਲਪ ਦੀ ਲੋੜ ਹੈ। ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਇਹਨਾਂ ਦੀ ਹੈਲਪ ਲਈ ਜ਼ਰੂਰ ਇੱਥੇ ਆਓ। ਆ ਸਾਡੇ ਕੋਲ ਛੋਟੇ ਛੋਟੇ ਬੱਚੇ ਹੈਲਪ ਕਰਨ ਵੀ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਹੀ, ਹੈਬੋਵਾਲ।
ਬਹੁਤ ਧੰਨਵਾਦ, ਤੁਸੀਂ ਹੈਲਪ ਕਰਨ ਆਏ ਹੋ, ਬਹੁਤ ਸ਼ੁਕਰੀਆ। ਦੇਖੋ ਛੋਟੇ ਛੋਟੇ ਬੱਚੇ ਵੀ ਆਉਂਦੇ ਨੇ, ਤੁਸੀਂ ਵੀ ਆਓ। ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਅਸੀਂ ਬੈਠਦੇ ਹਾਂ ਰੋਜ਼ ਬਿਨ ਨਾਗਾ ਸੱਤ ਤੋਂ ਨੌ। ਆਓ, ਆ ਕੇ ਇੱਥੇ ਸੇਵਾ ਕਰੋ, ਬਹਿ ਕੇ ਇੱਥੇ ਸਾਹਮਣੇ ਮੇਰੇ। ਜੇ ਕੋਈ ਤੁਹਾਡੇ ਮਨ 'ਚ ਸਵਾਲ ਜਵਾਬ ਨੇ ਤਾਂ ਜ਼ਰੂਰ ਕਲੀਅਰ ਕਰੋ। ਜੇ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਇਸ ਵੀਡੀਓ ਨੂੰ ਦਸ ਦੋਸਤਾਂ ਨਾਲ ਸ਼ੇਅਰ ਕਰੋ, ਵਾਇਰਲ ਕਰੋ, ਅੱਗੇ ਅੱਗੇ ਸ਼ੇਅਰ ਕਰੋ WhatsApp ਗਰੁੱਪਾਂ 'ਚ, YouTube ਤੇ, Facebook ਤੇ, ਸੋ that ਲੋਕਾਂ ਦੀ ਹੈਲਪ ਹੋ ਸਕੇ। ਉਹ ਦੇਖੋ ਐਂਬੂਲੈਂਸ ਆ ਗਈ।
ਔਰ ਐਂਬੂਲੈਂਸ ਦੇ ਵਿੱਚ ਲਿਆ ਬੇਟਾ, ਇੱਥੇ ਲਿਆ, ਇੱਧਰ ਲਿਆ, ਇੱਧਰ ਲਿਆਓ, ਲਿਆਓ ਤੁਸੀਂ ਆਟੋ ਘੁਮਾ ਕੇ ਇੱਧਰ ਲਿਆਓ, ਆਟੋ ਘੁਮਾ ਕੇ ਲਿਆਓ ਇੱਧਰ। ਨਾਲ ਕੌਣ ਜਾਏਗਾ ਇਹਨਾਂ ਦੇ? ਦੋ ਜਣੇ ਨਾਲ ਚੱਲ ਜਾਓ ਬਸ, ਠੀਕ ਹੈ। ਜਿਹੜੇ ਇੱਕ ਪੇਸ਼ੈਂਟ ਦੇ ਕੋਲ ਬੈਠ ਜਿਓ, ਦੂਜੇ ਨਾਲ ਚੱਲ ਜਾਓ। ਆ ਜਾਓ, ਆ ਜਾਓ। ਹੁਣ ਕਰਾ ਤਾਂ ਇਹਨਾਂ ਨੂੰ ਐਡਮਿਟ ਮੈਂ ਪ੍ਰਾਈਵੇਟ ਵੀ ਸਕਦਾ, ਪਰ ਪ੍ਰਾਈਵੇਟ ਦੇ ਜੋਗੇ ਪੈਸੇ ਕਿੱਥੋਂ ਆਉਣਗੇ? ਇੱਕ ਦਿਨ 'ਚ ਵੱਡੇ ਵੱਡੇ ਹਸਪੀਟਲ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਲਵਾ ਦਿੰਦੇ ਨੇ। ਤੇ ਤੁਸੀਂ ਪੇਸ਼ੈਂਟ ਦੇ ਹਾਲਾਤ ਦੇਖੋ। ਐਂਬੂਲੈਂਸ ਲਿਆਓ ਬੇਟਾ, ਹੋਰ ਪਿੱਛੇ ਲਿਆਓ। ਦੇਖੋ ਵਿਚਾਰਾ ਪੇਸ਼ੈਂਟ ਬਿਲਕੁਲ, ਮਤਲਬ ਹਾਲਾਤ ਦੇਖ ਕੇ ਸਾਨੂੰ ਆਪ ਨੂੰ ਇਨਸਾਨੀਅਤ ਹੋਣ ਦੇ ਨਾਤੇ ਨਾ ਸਾਨੂੰ ਸ਼ਰਮ ਆਉਂਦੀ ਹੈ, ਲਾਹਨਤ ਆਉਂਦੀ ਹੈ ਆਪਣੇ ਆਪ ਤੇ ਕਿ ਮਤਲਬ ਰੱਬ ਨੇ ਸਾਨੂੰ ਇਹ ਅੱਖਾਂ ਦਿੱਤੀਆਂ ਦੁੱਖ ਦੇਖਣ ਲਈ ਕਿ ਆਪਾਂ ਮਦਦ ਨਹੀਂ ਕਰ ਸਕਦੇ। ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ। ਆਪਾਂ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਕਿ ਦੇਖੋ ਕਿਵੇਂ ਇੱਕ ਤਿੰਨ ਦਿਨ ਹੋਇਆ ਉਹਦੇ ਪਹਿਲਾਂ ਬੱਚਾ ਹੋਇਆ। ਬੇਟਾ ਕਰਾਓ, ਸ਼ਿਫਟ ਕਰਾਓ, ਆ ਜਾਓ, ਹੈਲਪ ਕਰੋ। ਤਿੰਨ ਦਿਨ ਪਹਿਲਾਂ ਤੁਸੀਂ ਦੇਖੋ ਉਹਦੇ ਬੱਚਾ ਹੋਇਆ, ਆਟੋ 'ਚ ਬੈਠੀ ਹੈ। ਇਹ ਸਾਡੇ ਦੇਸ਼ ਦੇ ਪੰਜਾਬ ਦੇ ਹਾਲਾਤ ਨੇ। ਫਿਰ ਅਸੀਂ ਗੱਲਾਂ ਕਰਦੇ ਹਾਂ ਵੱਡੀਆਂ ਵੱਡੀਆਂ, ਬਾਅਦ 'ਚੋਂ ਲੜ ਲਿਓ ਧਰਮਾਂ ਦੇ ਨਾਮ ਤੇ, ਬਾਅਦ 'ਚੋਂ ਲੜ ਲਿਓ ਰਾਜਨੀਤੀ ਦੇ ਲਈ। ਆਹ ਗਰਾਊਂਡ ਦੇ ਹਾਲਾਤ ਦੇਖ ਲਓ, ਲਿਟਰਲੀ ਲੋਕਾਂ ਦੇ ਹਾਲਾਤ ਇੱਦਾਂ ਦੇ ਨੇ ਕੋ ਤੁਸੀਂ ਦੇਖੋ। ਇਹ ਐਂਬੂਲੈਂਸ ਵੀ ਸਾਨੂੰ ਇੱਕ ਡੋਨਰ ਨੇ ਜੀਰੇ ਤੋਂ ਡੋਨੇਟ ਕੀਤੀ ਹੈ। ਉਹਨਾਂ ਦਾ ਬੇਟਾ ਜਿਹਦੀ ਕੈਂਸਰ ਨਾਲ ਡੈਥ ਹੋ ਗਈ ਸੀਗੀ, ਉਹਨਾਂ ਨੇ ਉਹਦੇ ਨਾਮ ਤੇ ਡੋਨੇਟ ਕੀਤੀ ਹੈ। ਔਰ ਇਹਦੇ ਵਿੱਚ ਤੇਲ ਪਾਣੀ ਡੋਨਰ ਹੀ ਪਵਾ ਦਿੰਦੇ ਨੇ, ਗੱਡੀ ਦਾ ਤੇਲ ਫੁੱਲ ਕਰਾ ਦਿੰਦੇ। ਮੇਰਾ ਵਿੱਚ ਕੀ ਲੱਗ ਰਿਹਾ? ਇੱਕ ਅਸੀਂ ਸਿਰਫ ਇੱਕ ਇੰਟਰਮੀਡੀਏਟ ਆ, ਇੱਕ Zaria, ਇੱਕ Zaria ਬਣ ਕੇ ਤੁਸੀਂ ਦੇਖੋ ਇਹਨਾਂ ਦੀ ਹੈਲਪ ਹੋ ਰਹੀ ਹੈ। ਮਤਲਬ ਪੇਸ਼ੈਂਟ ਦੇ ਵਿਚਾਰੇ ਦੇ ਹਾਲਾਤ ਦੇਖੋ ਤੁਸੀਂ। ਉਧਰੋਂ ਉਧਰ ਉਧਰ ਜਾਓ, ਉਹ ਦੇਖੋ। ਕੋਈ ਗੱਲ ਨਹੀਂ ਭੈਣੇ, ਤੁਸੀਂ ਹੋ ਜਾਣਾ ਠੀਕ, ਆਰਾਮ ਨਾਲ, ਘਬਰਾਓ ਨਾ। ਛੋਟਾ ਭਰਾ ਸਮਝ ਕੇ ਮੈਨੂੰ ਆਪਣਾ ਜਾਓ, ਸਾਡਾ ਟੀਮ ਮੈਂਬਰ ਤੁਹਾਨੂੰ ਉੱਥੇ ਮਿਲੇਗਾ, ਤੁਹਾਡਾ ਸਾਰਾ ਹੱਲ ਕਰਾਵਾਂਗੇ ਅਸੀਂ, ਠੀਕ ਹੈ? ਥੋੜਾ ਨਾਲ ਲੱਗ ਕੇ ਆਰਾਮ ਨਾਲ ਹੈਲਪ ਕਰਕੇ ਇਹਨਾਂ ਨੂੰ ਲੈ ਜਾਓ। ਨੰਬਰ ਨੰਬਰ ਤੁਹਾਨੂੰ ਸਾਰੇ ਦਵਾਂਗੇ ਅਸੀਂ ਲਿਖ ਕੇ। ਦੇਖੋ, ਅਰਦਾਸ ਕਰਿਓ ਇਹਨਾਂ ਵਾਸਤੇ। ਇਸ ਮਾਂ ਦੀ ਸੇਵਾ ਤੋਂ ਉੱਤੇ ਦੁਨੀਆ 'ਚ ਕੋਈ ਸੇਵਾ ਨਹੀਂ ਹੋ ਸਕਦੀ। ਇਹਦੀਆਂ ਮਤਲਬ ਢਿੱਡੋਂ ਦੁਆਵਾਂ ਤੁਹਾਨੂੰ ਮਿਲਣਗੀਆਂ ਜੇ ਤੁਸੀਂ ਇਹਦੇ ਲਈ ਅਰਦਾਸ ਕਰੋਗੇ, ਵੀਡੀਓ ਨੂੰ ਸ਼ੇਅਰ ਕਰੋਗੇ ਔਰ ਇਹਨਾਂ ਦੀ ਹੈਲਪ ਜੇ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਪਤਾ ਰੋਜ਼ ਪੱਚੀ ਤੀਹ ਹਜ਼ਾਰ ਦੀ ਦਵਾਈ ਸਾਡੀ ਪੀਜੀਆਈ, ਫਰੀਦਕੋਟ, ਏਮਜ਼, ਬਠਿੰਡੇ, ਸੰਗਰੂਰ, ਮਤਲਬ ਬਹੁਤ ਮਰੀਜ਼ ਨੇ ਯਾਰ। ਤੁਸੀਂ ਮਰੀਜ਼ਾਂ ਦੀ ਕੁਆਂਟੀਟੀ ਤਾਂ ਦੇਖੋ, ਇੰਨੇ ਮਰੀਜ਼ਾਂ ਨੂੰ ਤੁਸੀਂ ਦੇਖੋ ਟੀਮ ਮੈਨੇਜ ਕਰ ਰਹੀ ਹੈ, ਇੰਨਾ ਪੈਸਾ ਕਿੱਥੋਂ ਆਉਣਾ? ਐਂਬੂਲੈਂਸਾਂ ਦੇ ਤੇਲ ਨਹੀਂ ਮਾਣ, ਡਾਇਲਸਿਸ ਵਾਲੇ ਪੇਸ਼ੈਂਟ ਨਹੀਂ ਮਾਣ, ਦਵਾਈਆਂ, ਆਪਰੇਸ਼ਨ। ਮਤਲਬ ਗੁਰੂ ਮਹਾਰਾਜ ਦੀ ਇਹ ਕਿਰਪਾ ਹੀ ਹੈ ਕਿ ਜਿਹੜਾ ਇਹ ਹੋ ਰਿਹਾ। ਤੁਸੀਂ ਦੇਖੋ ਪੇਸ਼ੈਂਟ ਦੇ ਹਾਲਾਤ ਦੇਖੋ, ਦੇਖੋ ਮਤਲਬ ਕਿੱਦਾਂ ਇੰਨੇ ਸੀਰੀਅਸ ਹਾਲਾਤਾਂ ਦੇ ਵਿੱਚ ਪੇਸ਼ੈਂਟ ਵਿਚਾਰਾ ਸ਼ਿਫਟ ਹੋ ਰਿਹਾ। ਔਰ ਅਰਦਾਸ ਕਰਿਓ ਇਸ ਭੈਣ ਵਾਸਤੇ ਕਿ ਇਹ ਭੈਣ ਠੀਕ ਹੋ ਕੇ ਆਪਣੇ ਘਰੇ ਜਾਵੇ, ਔਰ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਭੈਣ ਦੀ ਜਾਨ ਬਚ ਸਕੇ। ਔਰ ਸੀਰੀਅਸ ਹੈ। ਕੌਣ ਆਪਣੇ ਘਰਦਿਆਂ ਨੂੰ ਯਾਰ, ਮਤਲਬ ਤੁਹਾਨੂੰ ਤੁਸੀਂ ਇੱਕ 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 ਸੈਕਿੰਡ ਲਈ ਇਮੇਜਿਨ ਕਰੋ ਕਿ ਸਾਡੀ ਬੇਟੀ ਹੋਵੇ, ਸਾਡੀ ਭੈਣ ਹੋਵੇ, ਕਿ ਅਸੀਂ ਇਹ ਹਾਲਾਤ ਇਮੇਜਿਨ ਬਰਦਾਸ਼ਤ ਕਰ ਪਾਵਾਂਗੇ ਨਾ? ਫਿਰ ਅਸੀਂ ਮਤਲਬ ਕਿੱਦਾਂ ਯਾਰ ਇਹ ਦੇਖ ਸਕਦੇ ਹਾਂ? ਅਸੀਂ Ek Zaria ਟੀਮ ਹੋਣ ਦੇ ਨਾਤੇ ਦੇਖੋ ਆਪਣੀ ਸੇਵਾ ਪੂਰੀ ਨਿਭਾ ਰਹੇ ਹਾਂ, ਤੁਸੀਂ ਵੀ ਆਪਣੀ ਸੇਵਾ ਨਿਭਾਓ। ਸਾਡੀ ਟੀਮ ਮੈਂਬਰ ਕੌਣ ਜਾ ਰਿਹਾ ਨਾਲ ਇਹਨਾਂ ਦੇ?
ਹਾਂਜੀ, ਮੈਂ ਜਾ ਹੋਰ ਇਹਦੇ ਹਸਬੈਂਡ।
ਹੋਰ ਕੌਣ ਜਾ ਰਿਹਾ? ਹਸਬੈਂਡ ਜਾਣਗੇ। ਮੈਂ ਤੁਹਾਨੂੰ ਉੱਥੇ ਕਾਰਡ ਬਣਾ ਕੇ ਦੇ ਰਿਹਾ, ਮਾਤਾ ਜੀ ਨੰਬਰ ਦੇ ਰਿਹਾ, ਖਰਚਾ ਦੇ ਕੇ ਭੇਜੂੰਗਾ ਸਾਰਾ ਰੋਟੀ ਪਾਣੀ ਦਾ।
ਠੀਕ ਹੈ,
ਉਹ ਜਿਹੜਾ ਰੋਟੀ ਪਾਣੀ ਦਾ ਖਰਚਾ ਮਿਲੂਗਾ ਉਹ ਦਵਾਈਆਂ ਤੇ ਕਿਤੇ ਨਹੀਂ ਲਾਣਾ, ਉਹ ਸਿਰਫ ਰੋਟੀ ਹੀ ਖਾਣੀ ਹੈ।
ਠੀਕ ਹੈ, ਠੀਕ ਹੈ ਜੀ,
ਦੋ ਤਿੰਨ ਦਿਨ ਚ ਕੋਈ ਉੱਥੇ ਤੁਹਾਡਾ ਸਾਰਾ ਇਲਾਜ ਹੋ ਜਾਏਗਾ। ਜੇ ਕੋਈ ਦਿੱਕਤ ਆਈ ਸਾਨੂੰ ਫੋਨ ਕਰ ਲਿਓ, ਜੇ ਬਹੁਤ ਦਿੱਕਤ ਆਈ ਫਿਰ ਸਾਨੂੰ ਇੱਥੇ ਮਿਲ ਲਿਓ, ਕਿਉਂਕਿ ਕਈ ਵਾਰੀ ਮਰੀਜ਼ਾਂ ਦਾ ਰਸ਼ ਬਹੁਤ ਹੁੰਦਾ, ਅਸੀਂ ਇੰਨੇ ਮਰੀਜ਼ਾਂ ਨੂੰ ਟੈਕਲ ਨਹੀਂ ਕਰ ਸਕਦੇ, ਫਿਰ ਵੀ ਅਸੀਂ ਕਰਾਂਗੇ।
ਠੀਕ ਹੈ ਜੀ, ਹਾਂਜੀ ਹਾਂਜੀ।
ਭਾਜੀ ਆ ਆ ਆ ਭੇਜਿਓ ਇਹਨਾਂ ਨੂੰ, ਭੇਜਿਓ ਇੱਥੇ, ਮਤਲਬ ਤੁਹਾਨੂੰ ਖਰਚਾ ਪਾਣੀ ਅਸੀਂ ਹੁਣੀ ਦਵਾ ਦੇਣਾ। ਆ ਜਾਓ। ਬੱਚਿਆਂ ਦੀ ਸੇਵਾ ਲੱਗ ਗਈ ਭਾਜੀ ਸਾਰਿਆਂ ਦੀ? ਆ ਜਾਓ ਬੱਚੇ, ਆ ਜਾਓ। ਦੇਖੋ, ਛੋਟੇ ਛੋਟੇ ਬੱਚੇ ਆਉਂਦੇ ਨੇ। ਆ ਜਾਓ ਭਾਜੀ। ਕਿਤਨੀ ਸੇਵਾ ਆਪਕੀ?
ਪੰਜ ਪੰਜ ਹਜ਼ਾਰ।
ਇਨਕੋ ਦੋ ਹਜ਼ਾਰ ਦੇ ਦਿਓ। ਇਹਨਾਂ ਇਹਨਾਂ ਦਾ ਅੱਜ ਬਰਥਡੇ ਹੈ, ਸਤਾਈ ਸਾਲ ਦੇ ਹੋਏ ਨੇ।
ਕੇ ਬਾਏ।
ਇਹਨਾਂ ਵਾਸਤੇ ਅਰਦਾਸ ਕਰਿਓ ਭਾਜੀ। ਦੋ ਹਜ਼ਾਰ ਦੇ ਦਿਓ ਇਹਨਾਂ ਨੂੰ।
ਵਾਹਿਗੁਰੂ।
ਹਾਲਾਂਕਿ ਇਹ ਆਪ ਹਜੇ ਪੈਸੇ ਨਹੀਂ ਕਮਾਉਂਦੇ, ਫਿਰ ਵੀ ਆਪਣੀ ਮਿਹਨਤ ਦੀ ਇੱਕ ਜਿਹੜੇ ਇਹਨਾਂ ਨੂੰ ਲਓ, ਇਹ ਦੋ ਹਜ਼ਾਰ ਰੁਪਏ ਸਿਰਫ ਰੋਟੀ ਪਾਣੀ ਵਾਸਤੇ ਮਿਲਿਆ, ਦਵਾਈ ਦਵਾਈ ਸਾਰੀ ਮਿਲ। ਇਹਨਾਂ ਵਾਸਤੇ ਅਰਦਾਸ ਕਰਿਓ। ਬਹੁਤ ਵੱਡਾ ਦਿਲ ਹੈ ਔਰ ਇਹ ਮਦਦ ਕਰਨ ਆਏ ਨੇ। ਛੋਟੇ ਛੋਟੇ ਬੱਚੇ ਅੱਜ ਮਦਦ ਕਰਨ ਆਏ ਨੇ, ਇਹਨਾਂ ਵਾਸਤੇ ਅਰਦਾਸ ਕਰਿਓ।
ਹੈਪੀ ਬਰਥਡੇ ਹੈ।
Thank you ਭਾਜੀ। ਤੁਸੀਂ ਦੇਖੋ ਯਾਰ, ਜੇ ਕਿਤੇ ਆਪਣਾ ਬਰਥਡੇ ਤੁਸੀਂ ਐਂ ਸੈਲੀਬ੍ਰੇਟ ਕਰ ਲਓ ਆ ਕੇ ਤਾਂ ਕਿੰਨਾ ਕੁਝ ਹੋ ਜਾਏਗਾ। ਤਾਂ ਇਹ ਇਹ ਕੋਈ ਫਿਲਮ ਨਹੀਂ ਚੱਲ ਰਹੀ, ਤੁਸੀਂ ਦੇਖੋ ਇਹ ਲਾਈਵ ਹੈ ਕਿ ਇੱਕ ਮਤਲਬ ਗਰਭਵਤੀ ਮਹਿਲਾ ਜਿਹਦੇ ਤਿੰਨ ਦਿਨ ਪਹਿਲਾਂ ਬੱਚਾ ਹੋਇਆ, ਤੜਪ ਰਹੀ ਹੈ। ਡਾਕਟਰ ਨੇ ਤਿੰਨ ਦਿਨ ਦੇ ਇਲਾਜ ਦੇ ਪੈਸੇ ਲਿੱਤੇ, ਅਠੱਤੀ ਹਜ਼ਾਰ ਰੁਪਏ ਕੱਢਤਾ ਹਸਪੀਟਲ ਚੋਂ, ਪੈਸੇ ਹੈ ਨਹੀਂ। ਜੇ ਇਹ ਹਾਲਾਤ ਸਾਡੇ ਦੇਸ਼ ਦੇ ਹੋਣ ਭਾਜੀ, ਸਾਨੂੰ ਕੰਜਕਾਂ ਮਨਾਉਂਦੇ ਹੋਏ ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਰੱਬ ਦਾ ਕੋਈ ਵੀ ਪੁਰਬ ਹੈ, ਭਾਵੇਂ ਉਹ ਹਿੰਦੂਆਂ ਦਾ, ਮੁਸਲਿਮ ਦਾ, ਸਿੱਖੀ ਦਾ, ਉਹ ਮਨਾਉਂਦੇ ਹੋਏ ਸ਼ਰਮ ਆਉਣੀ ਚਾਹੀਦੀ ਜੇ ਅਸੀਂ ਇਹ ਰੋਡ ਤੇ ਮਰ ਰਹੇ ਨੇ। ਤਾਂ ਬਹੁਤ ਧੰਨਵਾਦ, ਤੁਸੀਂ ਸਾਰੇ ਹੈਲਪ ਲਈ ਆਏ। ਮੈਂ ਇਹ ਚੀਜ਼ਾਂ ਤਾਂ ਦਿਖਾਉਣਾ ਚਾਹੁੰਦਾ ਕਿ ਤੁਸੀਂ ਹਮੇਸ਼ਾ ਜ਼ਿੰਦਾ ਰੱਖੋ ਇਨਸਾਨੀਅਤ ਤੇ ਤੁਸੀਂ ਮਦਦ ਕਰਦੇ ਲੋ ਸਾਰਿਆਂ ਦੀ।
ਭਾਈ, ਤੁਹਾਡੇ ਕਹਿੰਦੇ ਬਰਥਡੇ ਸਪੈਸ਼ਲ ਇੱਥੇ ਮਨਾਉਣੇ।
ਦੇਖੋ, ਬਰਥਡੇ ਸੈਲੀਬ੍ਰੇਟ ਕੀਤਾ ਭਾਜੀ ਨੇ। ਮੈਂ ਕੁਛ ਨਹੀਂ ਡਿਮਾਂਡ ਕਰਦਾ, ਆਪ ਆਓ, ਬਰਥਡੇ ਸੈਲੀਬ੍ਰੇਟ ਕਰੋ, ਮਹੀਨੇ ਬਾਅਦ, ਹਫਤੇ ਬਾਅਦ, ਇੱਕ ਸਾਲ 'ਚ ਜੇ ਇੱਕ ਵਾਰੀ ਵੀ ਤੁਸੀਂ ਇੱਥੇ ਗੇੜਾ ਲਾ ਜਾਓ ਨਾ, ਮੈਨੂੰ ਲੱਗਦਾ ਤਾਂ ਵੀ ਸ਼ਾਇਦ ਬਹੁਤ ਤੁਹਾਡਾ ਧੰਨਵਾਦ ਹੋਏਗਾ, ਕਿਉਂਕਿ ਉਸ ਮਾਂ ਤੇ ਕੀ ਬੀਤ ਰਹੀ ਹੋਏਗੀ ਜਿਹਦੀ ਉਹ ਧੀ ਹੈ, ਜਾਂ ਜਿਹੜਾ ਤਿੰਨ ਦਿਨ ਦਾ ਬੱਚਾ ਘਰੇ ਬੈਠਾ ਹੈ ਉਹਦੇ ਤੇ ਕੀ ਬੀਤ ਰਹੀ ਹੋਏਗੀ। ਤਾਂ ਬਹੁਤ ਧੰਨਵਾਦ, ਤੁਸੀਂ ਸਾਰੇ ਮਦਦ ਕਰਨ ਲਈ ਆਏ ਹੋ, ਦਿਲੋਂ thank you, ਬਹੁਤ ਧੰਨਵਾਦ। ਬੈਠੋ ਪਲੀਜ਼, ਬੈਠੋ। Thank you ਭਾਜੀ, ਆਪਕਾ ਬੜਾ thank you. ਆਪ ਬਾਕੀ ਲਗਵਾਤਾ ਹੂੰ ਸੇਵਾ। Thank you ਪੁੱਤਰ, thank you, thank you, hello, thank you ਪੁੱਤਰ, thank you, thank you, God bless you, thank you, thank you ਭੈਣੇ, thank you. ਬੈਠ ਜਾਓ ਪਲੀਜ਼, ਬੈਠ ਜਾਓ। ਦੇਖਿਆ ਕਰੋ ਇਹ ਚੀਜ਼ਾਂ, ਹੈਲਪ ਕਰਨ ਆਇਆ ਕਰੋ। ਕੁਛ ਨਹੀਂ ਕਰ ਸਕਦੇ, ਘਰੇ ਬਹਿ ਕੇ ਵੀਡੀਓ ਸ਼ੇਅਰ ਕਰੋ। ਧੰਨਵਾਦ।